ਤਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਹੱਥ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈਆਂ ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲੈਂਦਾ ਹੁੰਦਾ ਤੇ ਇਹ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ ਪਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾਂ ਸ਼ਿਕਾਰ ਬਣਾਇਆ ਕਰਨ ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ ਜਿਵੇਂ ਪੰਜਾਬ ਸਰਕਾਰੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ ਤੇ ਉਹ ਜਦੋਂ ਇਹ ਹਾਸਲ ਕਰਨੀ ਦੇ ਵੋਟਾਂ ਸਤਾ ਵਿੱਚ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਦੇ ਸਾਰੇ ਖੋਖਲੇ ਨਿਕਲਦੇ ਨੇ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਦੀ ਜਿਹੜੇ ਬੱਚੇ ਹੁਣ ਉੱਥੋਂ ਰਿਪੋਰਟ ਕੱਲ ਹੋਇਆ ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਮੈਂ ਜੀ ਕਾਬਲ ਸੀਮਾ ਹਵਾ ਕਸਾਂ ਦਾ ਗੁਰੂ ਨਜਦੀਕ ਟਾਰੀ ਬਾਰਡਰ ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਪ੍ਰਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬਿਠੇ ਬਿਠੇ ਦੇ ਵੇਖ ਕੇ ਭਾਬਕ ਹੋ ਗਿਆ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਆਏ ਹੋਣਗੇ ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਗੀ ਜਿਹੜੇ ਇੱਕ ਬੱਚੇ ਆਪਣੇ ਪਿਵਕ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਦੇ ਆਪਣੀ ਜਿੰਨੀ ਪੂੰਜੀ ਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ ਹੁਣ ਇਸ ਘਰ ਵਿੱਚ ਹੀ ਰਾਇਤਾਲ ਹੀ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਦੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ ਟਰਾਲੀ ਟਰੈਕਟਰ ਰੀਪਰ ਛੇਕ ਨਾਲਾਂ ਪਹਿਲੀ ਬਹਿ ਗਈਤੀ ਸਾਢੇ 15 ਲੱਖ ਦੀ ਬੈਂਕ ਤੋਂ ਲਿਮਿਟ ਬਣਾਈ ਤੇ ਰਾਤੀ ਰੋ ਰਿਆ ਸੀ ਤੇ ਪੇਰੇ ਦੇ ਪਰਿਵਾਰ ਨੇ ਗੁਰੂ ਦੇ ਘਰ ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਕ ਹੋਣ ਵਾਸਤੇ ਭੇਜਿਆ ਜੇ ਕੋ ਅਰਦਾਸ ਬੇਂਦੀ ਕਰਕੇ ਆ ਸਾਡੇ ਤੋਂ ਹੋਰ ਹੈ ਕੁਛ ਨਹੀਂ ਜਦੋਂ ਸਾਡੇ ਕੋਈ ਨੁਕਸਾਨ ਹੋਈਦਾ ਫਿਰ ਅਸੀਂ ਗੁਰੂ ਜੀ ਗੜੀ ਅਰਦਾਸ ਕਰਦੇ ਨਤਮਸਕ ਹੁੰਨੇ ਆ ਕਿ ਗੁਰੂ ਮਾਰੇ ਸਾਡੇ ਤੇ ਕਿਰਪਾ ਕਰੀ ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਕਰਨੀ ਆ ਉਸ ਕਰਕੇ ਦਰਬਾਰ ਸਾਹਿਬ ਨਤਮਸਕ ਵਾਲੇ ਆਪਣੀ ਮਦਰਮ ਲੈ ਕੇ ਪੁੰਚੇ ਆਇਆ ਸੀ ਹਾਂ ਤੇ ਕੀ ਮਤਲਬ ਜ਼ਮੀਨ ਗਾਣੇ ਪਾਈ ਕੀ ਕੀਤਾ ਕਦੇ ਲਈ ਇਹ ਬਾਇਰ ਕੀਤੇ ਗਾਣੇ ਦਿੱਤੀ ਹੈ ਹਾਂ ਤੇ ਦਲੇ ਨਾਂ ਤੇ ਨਾਂ ਤੇ ਲੱਭਤ ਮੈਂ ਹਾਂ ਹਾਂ ਉਹ ਮੱਝਾ ਚਾਹਿਆ ਹਾਂ ਟ੍ਰੈਕਟਰ ਕਾ ਰੀਪਰ ਸਾਡ ਅੰਗਰੇਜ਼ ਕੇ ਸਾਰੇ ਹਾਂ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਇੱਕ ਮਿੰਟ ਡਿਮਾਂਡ ਇੱਕ ਹੀ ਕਰਨਾ ਚਾਹੁੰਦੇ ਆ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਹਾਂ ਜਿਹੜੇ ਬੱਚੇ ਨਾਲ ਇਸ ਤਰ੍ਹਾਂ ਨਾ ਹੋਵੇ ਹਾਂ ਚਲੋ ਸਾਡਾ ਚਲਵਾ ਆ ਗਿਆ ਵਾਪਸ ਚਲੋ ਸਹੀ ਸਲਾਮਤ ਹੈ ਸਹੀ ਹਨ ਖੁਸ਼ੀ ਹੈ ਹੂੰ ਉਹ ਵਰਨਾ ਕਿਤੇ ਸਰਕਾਰ ਜਿਹੜਾ ਜੁਨਾ ਛੱਡਦੀ ਕੀ ਕਰਦੇ ਕੋਈ ਇਕੱਲਾ ਇਕੱਲਾ ਹੈਗਾ ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕੋਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥ ਗੜੀ ਲਾਈ ਗਈ ਹੈ ਕਿਤਾ ਤੇ ਇਹਨੂੰ ਕਿਦਾਂ ਪਾ ਰਹੇ ਨੇ ਬੱਚੇ ਨੇ ਪਰ ਇਹਨੂੰ ਕਿਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ ਹੈ ਇਹ ਬਿਲਕੁਲ ਠੀਕ ਹੈ ਕੋਈ ਗਾਇ ਨਹੀਂ ਹੱਥ ਗੜੀ ਲਈ ਗੱਲ ਤੇ ਕੋਈ ਨਹੀਂ ਪਰ ਉਹ ਦੱਸਿਆ ਨਹੀਂ ਬੇਟੇ ਨੇ ਦੱਸਿਆ ਨਹੀਂ ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ ਹੂੰ ਗੱਲ ਨਹੀਂ ਕੀਤੀ ਹੂੰ ਪਾਪਾ ਟੈਨਸ਼ਨ ਨਹੀਂ ਲੈਣੀ ਕੋਈ ਗੱਲ ਨਹੀਂ ਚਲੋ ਅੰਟੀ ਬੈਠਣੇ ਪਏ ਤੇ ਹੁਣ ਦੁਬਾਰਾ ਕੀ ਹੈ ਵੀ ਫੇਰ ਦੁਬਾਰਾ ਕਿ ਬਾਹਰ ਭੇਜਣਾ ਨਹੀਂ ਨਾ ਜੀ ਨਾ ਹੁਣ ਬਾਹਰ ਕਰਨਾ ਭੇਜਣਾ ਇੱਕ ਵਾਰ ਜੀ ਵੇਲੇ ਹੋ ਗਿਆ ਤੇ ਬਾਅਦ ਕਿਤਾ ਤੇ ਕਿੰਨੀ ਉਮਰ ਕਿੰਨੀ ਕਾਸ ਦਿੱਤੀ 23 ਸਾਲ 23 ਸਾਲ ਤੇ ਉੱਥੇ ਕੀ ਕਰਦੇ ਸੀ ਦੁਬਈ ਚ ਦੁਬਈ ਕੁਝ ਨਹੀਂ ਕੀਤਾ ਨਹੀਂ ਦੁਬਈਦਾਨ ਕਰਕੇ ਕੋੜਾ ਕਰਤਾ ਜਿਆਦਾ ਗਿਆ ਤਾਂ 45 ਲੱਖ ਦੀ ਗੱਲ ਹੋ ਗਈ ਸੀ 5 ਲੱਖ ਰੁਪਏ ਪਹਿਲਾਂ ਆ ਗਏ ਜੋ ਦੁਬਈ ਭੇਜਿਆ ਫਿਰ ਰੂਟ ਤੇ ਦੁਬਈ ਵਾਵਾ ਖਰਚਾ ਆ ਗਿਆ ਦੁਬਈ ਰੇਂਗੀ ਬਹੁਤ ਹੀ ਇੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5 6